ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਬਈ। ਅੱਜ ਤਰੀਕ ਹੋ ਗਈ ਹੈ ਤੇਈ ਜਨਵਰੀ ਦੋ ਹਜ਼ਾਰ ਛੱਬੀ। ਆਏ ਆ ਤੂੜੀ ਦੀ ਬੋਲੀ ਤੇ ਮੀਂਹ ਦੇ ਵਿੱਚ ਵੀ ਬਈ ਆਪਾਂ ਆਏ ਅੱਜ ਤੂੜੀ ਦੀ ਬੋਲੀ ਤੇ ਵੀਡੀਓ ਕਰਨ। ਤਿੰਨ ਨਗ ਖੜੇ ਤੇ ਇੱਕ ਨਗ ਹੋਰ ਆ ਗਿਆ, ਚਾਰ ਨਗ ਹੋ ਗਏ। ਵੇਹਣੇ ਕੀ ਰੇਟ ਆਂਦਾ। ਤੇ ਉਹ ਆ ਗਿਆ ਬਾਈ ਕੇਵਲ ਤੇ ਆ ਜਾਓ ਬਾਈ। ਇੱਕ ਆਈ ਆ ਮਹਿੰਦਰਾ ਪਿਕਅਪ ਗੱਡੀ, ਇੱਕ ਆਹ ਨਗ ਆ, ਇੱਕ ਆਹ ਤੇ ਇੱਕ ਉਹ ਆ ਗਿਆ। ਤੇ ਵੇਹਣੇ ਅੱਜ ਤੂੜੀ ਦਾ ਰੇਟ ਤਾਜ਼ਾ ਤਾਜ਼ਾ ਤੇਈ ਜਨਵਰੀ ਦੋ ਹਜ਼ਾਰ ਛੱਬੀ ਦਾ ਕਿੱਥੋਂ ਕੁ ਤੱਕ ਆਂਦਾ ਬਾਈ। ਬੋਲੀ ਅੱਜ ਬਈ ਸੱਤ ਵੱਜ ਕੇ ਤੇ ਚਾਲੀ ਮਿੰਟ ਤੇ ਸ਼ੁਰੂ ਹੋਈ ਹੈ ਕਿਸਾਨ ਭਰਾਵੋ, ਸਾਢੇ ਸੱਤ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਮੀਂਹ ਕਾਰਨ ਬਈ ਮੀਂਹ ਦੇ ਵਿੱਚ ਵੀ ਵੀਡੀਓ ਬਣਾਉਣਾ ਆ। ਹੁਣ ਸ਼ੇਅਰ ਤਾਂ ਕਰ ਦਿਓ ਬਈ, ਦੇਖ ਸਕਦੇ ਹੋ ਕਿੰਨੇ ਭੱਜੇ ਪਏ ਆ। ਤੇ ਬਾਕੀ ਬਈ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਹੁਣ ਵੀਡੀਓ ਨੂੰ, ਤੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ। ਬਾਕੀ ਵੇਹਣੇ ਅੱਜ ਦਾ ਰੇਟ। ਕੱਲ ਤਾਂ ਬਈ ਪੰਜ ਸੌ ਤੇ ਪੈਂਹਠ ਰੁਪਈਆਂ ਤੇ ਕਰ ਗਿਆ। ਤੇ ਲਓ ਵੀ ਬਾਕੀ ਵੇਹਣੇ ਆ ਕਿੱਥੋਂ ਕੁ ਤੱਕ ਰੇਟ ਆਂਦਾ। ਹੋ ਗਿਆ ਬਈ ਕੇਵਲ ਤਾਂ। ਲਓ ਵੀ ਬਾਕੀ ਵੇਹਣੇ ਆ ਜਾਓ, ਸ਼ੇਅਰ ਕਰ ਦਿਓ ਜ਼ਰੂਰ।
ਉਧਰੋਂ ਲੱਗੀ ਹੋਇਆ ਪਹਿਲਾਂ ਹੀ।
ਲਓ ਬਈ ਵੇਹਣੇ ਉਧਰੋਂ ਸ਼ੁਰੂ ਕਰ ਦਿਓ ਬੋਲੀ ਤੇ ਆ ਜਾਓ, ਸ਼ੇਅਰ ਜ਼ਰੂਰ ਕਰਿਓ ਬਈ ਵੀਡੀਓ ਨੂੰ। ਲਓ ਬਈ,
ਬੜ ਚਾਰੂ ਤਾਂ ਕਰੂੰਗਾ।
ਰੂਪ ਕਿੱਧਰ ਗਿਆ?
ਰੂਪ ਇਹਨੂੰ ਮਾਰ ਕਾ ਫੂਕ,
ਉਹਨੂੰ ਮਾਰ
ਲਓ ਬਈ
ਫੂਕ ਮਾਰ ਕੇ ਪਹਿਲਾਂ ਸਿਕਾ ਮਾੜੀ।
ਫੂਕ ਮਾਰੀ ਤਾਂ ਜਾਂਦਾ ਰੱਬ
ਵੇਹਣਿਆ ਕੀ ਰੇਟ ਆਂਦਾ।
ਰੱਬ ਮਾਰਦਾ ਫੂਕਾ ਬਾਈ, ਅੱਜ ਮਾਰੂਗਾ ਗਿਆਰਾਂ ਵਜੇ ਤਾਈਂ ਫੂਕਾ ਕਹਿੰਦੇ।
ਨਹੀਂ ਰੱਜੂ ਤੂੜੀ। ਚਲੋ ਮਹਾਰਾਜ ਦੇ ਰੰਗ ਆ, ਕਹਿੰਦੇ ਮੀਂਹ ਨਹੀਂ ਪੈਂਦਾ,
ਉਹ ਕੋਈ ਨਹੀਂ, ਕੋਈ ਨਹੀਂ, ਮੀਂਹ ਵੀ ਚੰਗੀ ਚੀਜ਼ ਆ, ਕੋਈ ਹੋਊਗਾ ਫੇਰ ਹੀ ਮੌਸਮ ਸਾਫ ਹੋਣਾ।
ਖੁੱਲ ਗਿਆ।
ਲਓ ਬਈ ਵੇਹਣਿਆ ਅੰਦਰ ਦੀ ਕਿ ਬਾਹਰ ਦੀ
ਬਿਮਾਰੀਆਂ ਸ਼ਮਾਰੀਆਂ ਚੱਕੀਆਂ ਜਾਣਗੀਆਂ।
ਮੌਸਮ ਹੀ ਪੱਥਰ ਫੇਰ ਹੋਣਾ ਬਾਈ, ਸਹੀ
ਤੂੜੀ ਦੱਸੂ ਬਾਈ ਕੇਵਲ ਹਨਾ।
ਬਹੁਤ ਢਿੱਲੇ ਹੁੰਦੇ ਆ।
ਤੇ ਮੀਂਹ ਵੀ ਮਾੜਾ ਮਾੜਾ ਆਈ ਜਾਂਦਾ।
ਗਰਮਾਇਸ਼ ਹੋ ਜਾਂਦੀ, ਕਿਤੇ ਠੰਡ ਹੋ ਜਾਂਦੀ ਹੈ।
ਚੱਕ ਲੋ ਅੱਜ।
ਲਓ ਬਈ
ਮੀਂਹ ਪਊਗਾ ਨਾ ਮਾੜਾ ਜਿਹਾ ਕਣੀਆਂ, ਫੇਰ ਹੀ ਸਾਫ ਹੋਣਾ ਮੌਸਮ, ਦਰਖਤ ਦੋਸਤ ਲੈ ਜਾਣਗੇ।
ਹਾਂ ਵੀ ਰੂਪ, ਅੰਦਰ ਦੀ ਤੂੜੀ ਬੋਲ।
ਇਹ ਬੋਲਣਗੇ, ਮੈਂ ਤਾਂ ਬਾਅਦ ਚ ਬੁਲਾਉਂਗਾ, ਇਹਨਾਂ ਬੁਲਾ ਕੇ।
ਨਹੀਂ, ਅੱਜ ਤੈਨੂੰ ਬੁਲਾਉਣਾ। ਬੋਲ ਬੋਲ।
ਬੋਲਦੇ ਬੋਲਦੇ ਕੁਛ ਨਾ ਕੁਛ ਸਟਾਰਟ ਦਾ ਕਰਕੇ ਵੇਖ ਅੱਜ ਤੇਰਾ ਕੰਮ।
ਚਾਰ ਨਾਗਾ।
ਹਾਂ,
ਢਾਈ ਸੌ ਦਾ
ਜਾਇਜ਼ ਭਾਅ ਰੱਖੋ ਯਾਰ।
ਤਿੰਨ ਸੌ ਕਰ ਦੇ।
ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ। ਹਾਂ ਜੱਗੇ, ਅੰਦਰ ਕਿਵੇਂ ਆ ਅੰਦਰ?
ਜਿਹਦੇ ਉਹਨਾਂ ਦੇ ਕਿੰਨੇ ਦੇ
ਹਾਂ ਹਾਂ,
ਕਿੰਨੇ ਦੇ ਤਾਂ ਪੈਸਾ ਜਾਊਗੀ, ਪੁੱਛ ਲੈ ਜੇ ਹੈਗਾ ਤਾਂ ਕੋਈ ਹਿਸਾਬ ਤੇ ਯਾਰ।
ਤਿੰਨ ਸੌ।
ਤੂੜੀ ਤਾਂ ਬਹੁਤ ਪੈ ਜੂਗੀ ਉਹਦੇ।
ਮੈਂ ਅੰਦਰ ਪੱਲੀ ਚੱਕੀ ਫਿਰਦਾ
ਇੱਧਰ ਲੈ, ਇੱਥੇ ਲਿਆ। ਫਰਕ ਨੂੰ ਅੱਜ ਐਂ ਕਹੀ ਜਾਂਦਾ, ਇਹ ਉਹ ਪੱਲੀ ਚੱਕ ਲਿਆਇਆ ਤੂੰ, ਉਹਨੂੰ ਐਂ ਕਹੀ ਜਾਂਦਾ ਮੈਂ ਟਰਾਕੀ ਚੱਕੀ, ਮੈਨੂੰ ਐਂ ਕਹੀ ਜਾਂਦਾ।
ਉੱਥੇ ਰੱਖ ਲੈ, ਕੋਈ ਨਹੀਂ ਭਾਈ। ਅੰਦਰ ਦੀ ਹੈ ਨਾ, ਅੰਦਰ ਦੀ ਤੂੜੀ ਆ। ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਪੰਜ।
ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ। ਮੂਰਤਾ ਕਰ ਲਾ। ਚਾਰ ਸੌ ਵੀਹ ਰੁਪਏ ਬੋਲਣਾ ਬਾਈ ਕਿੰਨੇ?
ਚਾਰ ਸੌ ਵੀਹ ਰੁਪਏ ਬਾਈ।
ਲਓ ਬਈ, ਪਹਿਲਾ ਨਗ ਚਾਰ ਸੌ ਤੇ ਵੀਹ ਰੁਪਏ ਹੋ ਚੁੱਕਿਆ ਬਈ।
ਲੈ ਹੋਏ।
ਬਾਕੀ ਤਿੰਨ ਨਗ ਰਹਿ ਗਿਆ। ਇਹ ਸੀਗੀ ਤੂੜੀ ਬਈ ਅੰਦਰ ਦੀ। ਬਾਕੀ ਵੇਹਣੇ ਆ ਬਈ, ਚਾਰ ਸੌ ਤੇ ਵੀਹ ਪਹਿਲਾ ਨਾਗ ਹੋ ਗਿਆ। ਬਾਕੀ ਬਈ ਕਈ ਕਿਸਾਨ ਭਰਾ ਬਾਈ ਕੇਵਲ ਦਾ ਫੋਨ ਨੰਬਰ ਮੰਗਦੇ ਹੁੰਦੇ ਆ, ਫੋਨ ਨੰਬਰ ਬਾਰੇ ਵੀ ਅੱਜ ਗੱਲਬਾਤ ਵੀਡੀਓ ਪਾਵਾਂਗੇ। ਬਾਕੀ ਬਈ ਅੱਜ ਆਪਾਂ ਵੀਡੀਓ ਬਣਾ ਰਹੇ ਆ ਤੇਈ ਜਨਵਰੀ ਨੂੰ। ਬਈ ਚਾਰ ਨਾਗ ਆਏ, ਮੈਂ ਵੀ ਨਹੀਂ ਪਹਿਲਾਂ ਆਉਂਦਾ ਸੀ, ਮੈਂ ਕਿਹਾ ਅੱਜ ਤੂੜੀ ਨਹੀਂ ਆਉਣੀ, ਪਰ ਮੈਂ ਕਿਹਾ ਤੂੜੀ ਆਊਗੀ। ਆ ਛੋਟਾ ਹਾਥੀ ਆਇਆ ਇੱਕ। ਲਓ ਬਈ, ਤੇ ਮੀਂਹ ਆ ਰਿਹਾ ਇੱਧਰ, ਚੈੱਕ ਕਰੋ, ਫੁੱਲ ਬਟਾ ਫੁੱਲ। ਮੀਂਹ ਦੇ ਵਿੱਚ ਵੀ ਆਏ ਆ ਤੂੜੀ ਦੀ ਬੋਲੀ ਤੇ।
ਤੂੰ ਕਹੇ ਕਿਵੇਂ?
ਲਓ ਬਈ, ਚੈੱਕ ਕਰੋ ਮਾੜਾ ਜਿਹਾ ਇੱਧਰ। ਤੇ ਆਹ ਨਾਗ ਆ ਬਈ, ਅੱਜ ਇੰਨੇ ਕੁ ਨਾਗ ਆ, ਐ ਨੂੰ ਮੂੰਹ ਕਰਕੇ ਲਾ ਤਿਆ ਤੇ ਬੋਲੀ ਸ਼ੁਰੂ ਹੋ ਗਈ ਆ। ਆ ਪੈਕਅਪ ਗੱਡੀ ਦੀ ਸਾਢੇ ਤਿੰਨ ਸੌ ਤੋਂ।
ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਰੁਪਏ ਬੋਲਾਂ ਬਈ ਕਿਨੇ? ਚਾਰ ਸੌ ਚਾਲੀ ਰੁਪਏ
ਪੰਜਾਹ ਸਾਢੇ ਚਾਰ ਸੌ ਨੂੰ ਤਾਂ ਖਰੀਦੀ ਹੈ ਜੀ ਇਹ।
ਬਾਈ, ਉਹ ਤੁਹਾਡੀ ਮਰਜ਼ੀ ਆ, ਤੁਹਾਡੇ ਸਾਹਮਣੇ ਆ। ਉਹ ਗਾਹਕ ਅੱਜ ਝੜੀ ਕਰਕੇ ਵੀ ਘੱਟ ਆ, ਲਾਉਣੀ ਕਰਨੀ ਆ, ਡ- ਡਰ ਹੀ ਅਗਲੇ ਨੂੰ। ਕਿਉਂ ਬਾਈ?
ਸਹੀ ਗੱਲ ਆ।
ਲਿਖ ਲਈਏ ਬਾਈ।
ਬਾਈ ਦੱਸੀ ਕਰਾਂ।
ਇਹ ਦਸ ਰੁਪਏ ਤਾਂ ਮੈਨੂੰ ਪੈਣਗੇ ਸਿਰੋਂ। ਹੈਂ।
ਪੂਰੇ ਲਿਖਾ ਦਈਏ ਯਾਰ, ਦਸ ਨਾਲ ਕਿੰਨਾ ਕੁ ਫਰਕ ਪੈ ਜਾਊਗਾ? ਲਿਖ ਯਾਰ ਤੂੰ ਸਾਢੇ ਚਾਰ ਸੌ
ਲਓ ਬਈ, ਸਾਢੇ ਚਾਰ ਸੌ।
ਕਿਉਂ ਬੱਪੂ, ਪੂਰੇ ਸੂਰੇ ਦਾ ਫ- ਫਾਇਦਾ ਕੋਈ ਨਹੀਂ ਬਾਈ।
ਲੈ ਪੰਜਾਹ ਰੁਪਏ ਦੇ, ਪੰਜਾਹ ਦੇ। ਉਹ ਬਈ ਲਓ, ਤੁਹਾਡੀ ਚੀਜ਼ ਆ,
ਤੇਲ ਮੇਰੇ ਪੱਲਿਓਂ ਆ ਹਜੇ।
ਸਹੀ ਗੱਲ।
ਤੁਹਾਡੀ ਚੀਜ਼ ਆ, ਲਾਉਣੀ ਲਾਓ ਤੈਨੂੰ ਤੁਹਾਡੀ ਮਰਜ਼ੀ।
ਨਹੀਂ, ਉਹ ਤਾਂ ਮੈਂ ਸਭ ਮੰਨ ਗਿਆ ਤੁਹਾਡੀ ਗੱਲ।
ਐਦਾਂ ਦਸ ਰੁਪਏ ਵੱਧ ਵਧਾ ਤੇ ਯਾਰ।
ਫੇਰ ਤਾਂ ਕੋਈ ਫਾਇਦਾ।
ਪੰਜ ਸੌ ਬਣ ਜਦੋਂ ਪੁਲਿਸ ਵਾਲੇ ਲੈ ਗਈ ਬਣ ਜਦੋਂ
ਹੈਂ,
ਪੰਜ ਸੌ ਰੁਪਿਆ ਪੁਲਿਸ ਵਾਲੇ ਲੈ ਕੇ ਆਉਂਦੇ ਰਾਹ 'ਚ।
ਕਹਿੰਦੇ ਤੁਹਾਡੀ ਗੱਡੀ ਆਉਣ ਨਹੀਂ ਦਿੰਦੇ।
ਲੈਣਾ ਹੀ ਨਹੀਂ, ਚਾਹ ਪਾਣੀ ਦਾ ਪੀਣਾ ਹੀ ਹੈ।
ਲਓ ਵੀ, ਸਾਢੇ ਚਾਰ ਸੌ ਇਹਦਾ ਰੇਟ ਲੱਗਿਆ ਤੂੜੀ ਦਾ।
ਬੋਲੋ ਬੋਲੋ, ਛੇਤੀ ਕਰੋ। ਪੁੱਛ ਲੱਗੇ ਨਹੀਂ। ਹਾਂ ਬਈ, ਨਹੀਂ
ਫੇਰ ਤਾਂ ਕੋਈ ਫਾਇਦਾ।
ਨਹੀਂ ਰਹਿਣ ਦੇ ਬਈ।
ਲਓ ਨਹੀਂ ਬਈ, ਇਹ ਨਹੀਂ ਹੋਈ ਬੋਲੀ। ਸਾਢੇ ਚਾਰ ਸੌ, ਸਾਢੇ ਚਾਰ ਸੌ ਰੇਟ ਹੋ ਗਿਆ ਸੀਗਾ, ਪਰ ਬਈ ਨਹੀਂ ਵੇਚੀ। ਬਾਕੀ ਇਹਦਾ ਰੇਟ ਵੇਹਣੇ ਆ ਬਈ, ਇੱਕ ਨੰਬਰ ਤੂੜੀ ਸੀ ਅੰਦਰ ਦੀ, ਬਾਕੀ ਉਹ ਟੌਪ ਦੀ। ਬਾਕੀ ਆਹ ਨਗ ਦਾ ਰੇਟ ਵੇਹਣੇ ਆ। ਜਾਓ ਬਈ, ਮਾਹੌਲ ਛੋਲਾ ਵਧੀਆ ਬਣ ਗਿਆ ਮੌਸਮ। ਤੇ ਬਾਕੀ ਵੇਹਣੇ ਆ ਕਿੱਥੋਂ ਆਏ ਆ?
ਬਠਿੰਡੇ ਆਏ ਆ ਤਾਂ ਭਰਾਵਾ, ਉਹ ਤਾਂ ਵਾਟੇ ਬਹੁਤ ਆ ਬਠਿੰਡੇ ਤੋਂ।
ਬਠਿੰਡੇ ਤੋਂ ਬਈ ਤੂੜੀ ਲੈ ਕੇ ਆਏ ਸੀ ਅੱਜ ਉਹ ਬਠਿੰਡੇ ਤੋਂ ਤੂੜੀ ਲੈ ਕੇ।
ਬੋਲੋ ਬਈ। ਚਾਰ ਸੌ, ਚਾਰ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ। ਚਾਰ ਸੌ ਨੱਬੇ ਰੁਪਏ ਵੀਰੇ।
ਲਓ ਬਈ, ਚਾਰ ਸੌ ਤੇ ਨੱਬੇ ਰੁਪਏ ਤਾਂ ਨਗ ਦਾ ਰੇਟ ਹੋ ਗਿਆ ਬਈ, ਚਾਰ ਸੌ ਨੱਬੇ। ਉਹ ਨਗ ਦੀ ਬੋਲੀ ਹੋ ਗਈ, ਉੱਠ ਗਿਆ ਉੱਠ ਗਿਆ। ਬਾਕੀ ਅਖੀਰਲਾ ਨਗ ਆ ਬਈ, ਇਹਦਾ ਰੇਟ ਮੇਰਾ ਕਿੱਥੋਂ ਕੁ ਤਾਈਂ ਜਾਂਦਾ। ਉਹ ਨਗ ਚਾਰ ਸੌ ਤੇ ਨੱਬੇ ਹੋ ਗਿਆ। ਆ ਫਾਇਦਾ ਬਈ, ਪੰਡਾਂ ਵਾਲੀ ਤੂੜੀ ਇੱਕ ਹੀ ਸੀਗੀ ਟਰਾਲੀ। ਬਾਕੀ ਬਈ ਬਾਹਰ ਦੀ ਤੂੜੀ ਆ, ਰੇਟ ਵੇਣਿਆ ਦਾ ਕਿੱਥੋਂ ਕੁ ਤਿੱਕਰ ਜਾਂਦਾ ਹੈਗਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ, ਦੱਬ ਕੇ ਕਰਿਓ ਬਈ ਸ਼ੇਅਰ। ਵੇਖੋ ਬਈ, ਇੱਕ ਭਰਾ ਇੱਥੇ ਤੂੜੀ ਲੈ ਕੇ ਆਏ ਸੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਬਈ, ਬਠਿੰਡੇ ਤੋਂ ਤੂੜੀ ਲੈ ਕੇ ਆਇਆ ਬਈ, ਬਠਿੰਡੇ ਏਰੀਏ ਤੋਂ ਨਾ ਤੂੜੀ ਲੈ ਕੇ ਪਹੁੰਚਿਆ ਭਰਾ। ਤੇ ਬਾਕੀ ਬਈ ਉਹਦੇ ਪੰਜ ਸੌ ਰੁਪਈਆ ਤਾਂ ਸਾਥੋਂ ਰਾਹ 'ਚ ਹੀ ਲੈ ਗਏ ਆ, ਕਿਉਂਕਿ ਉਹਦੇ ਗੱਡੀ ਸਾਡੀ ਇੰਨੀ ਜ਼ਿਆਦਾ ਲੋਡ ਕਰਕੇ ਚਲਾਨ ਹੋ ਗਿਆ ਕਰਕੇ। ਬਾਕੀ ਸਾਢੇ ਚਾਰ ਸੌ ਤੂੜੀ ਲੱਗੀ, ਇੱਕ ਨੰਬਰ ਤੂੜੀ ਸੀਗੀ ਬਈ, ਤੇ ਪੰਜ ਸੌ ਦੀ ਬਈ ਝਾਕ ਜੀ ਕਰਦੇ ਸੀ। ਬਾਕੀ ਵੀ ਵਧੀਆ ਤੂੜੀ ਸੀ ਉਹ। ਬਠਿੰਡੇ ਤੋਂ ਵੀ ਬਹੁਤ ਵੱਟ ਤੂੜੀ ਆਉਂਦੀ ਆ, ਸਾਢੇ ਸੱਤ ਬੋਲੀ ਹੁੰਦੀ ਆ। ਭਲਾ ਬਈ ਮੀਂਹ ਹਨੇਰੀ ਕੁਛ ਮਰਜ਼ੀ ਆ ਜੇ, ਬੋਲੀ ਹੋਣੀ ਹੋਣੀ ਆ ਕੋਟਕਪੂਰਾ ਮੰਡੀ ਦੇ ਵਿੱਚ।
ਗਿੱਲੀ ਗੁੱਲੀ ਤਾਂ ਨਹੀਂ ਬਾਈ?
ਗਿੱਲੀ ਗੁੱਲੀ ਨਾ, ਸਾਰੀ ਚ ਮੇਰੇ ਕੋਲ ਦਸ ਕਿਲੋ ਭਾਈ ਨਿਕਲਿਆ ਵੇ, ਐਵੇਂ ਤੈਨੂੰ ਕਹਿ ਦਈਏ ਗਿੱਲੀ ਹੋਊਗੀ।
ਬੋਲੋ ਬਾਈ, ਵਿੱਚ ਬਾਲੀ ਤਾਂ ਨਹੀਂ ਬਾਈ?
ਨਾ।
ਬੋਲੋ ਬਾਈ।
ਪਾਪਾ ਵੀ ਜੁੜਿਆ ਪਹਿਲੇ ਦਿਨ।
ਹੈਂ, ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ ਰੁਪਈਏ, ਪੈਂਹਠ ਰੁਪਈਏ, ਸੱਤਰ ਰੁਪਈਏ, ਤਿੰਨ ਸੌ ਸੱਤਰ ਰੁਪਈਏ। ਬੋਲਣਾ ਬਾਈ ਕਿ ਨਾ ਬਾਈ ਜੀ? ਤਿੰਨ ਸੌ ਸੱਤਰ ਰੁਪਈਏ।
ਲਓ ਬਈ, ਤਿੰਨ ਸੌ ਤੇ ਸੱਤਰ ਰੁਪਈਏ ਹੋਈ ਆ ਕੁੱਪ ਦੀ ਤੂੜੀ ਆ। ਤੇ ਜਿਵੇਂ ਉਹ ਬਈ ਮਾੜੀ ਮੋਟੀ ਜੀ ਰੰਗ ਜਿਹਾ ਵਟਿਆ ਸੀ, ਤਿੰਨ ਸੌ ਤੇ ਸੱਤਰ ਰੁਪਈਏ ਰੇਟ ਹੋ ਗਿਆ ਬਈ। ਬਾਕੀ ਵੀ ਇੱਕ ਨਗ ਮੇਰੇ ਹਿਸਾਬ ਕਿਤਾਬ ਨਾਲ ਹੋਰ ਆ ਰਿਹਾ, ਉਹ ਨਗ ਆ ਰਿਹਾ, ਜ਼ੂਮ ਕਰਕੇ ਦਿਖਾ ਦਈਏ ਥੋੜਾ ਜਿਹਾ ਤੁਹਾਨੂੰ। ਉਹ ਸਾਹਮਣੇ ਆ ਰਿਹਾ ਨਗ। ਬਾਕੀ ਵੇਹਣੇ ਆ ਉਹਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਹੈਗਾ। ਬਸ ਇੰਨੇ ਕੁ ਨਗ ਆਏ ਸੀ ਅੱਜ, ਚਾਰ ਪੰਜ ਨਗ ਤੇ ਛੇ ਨਗ ਆ ਗਏ ਸੀ ਬਈ। ਲਓ ਬਈ, ਛੇ ਨਾਗ, ਪੰਜ ਚਾਰ ਨਾਗ ਇਹ ਸੀਗੇ ਤੇ ਇੱਕ ਪੰਜ ਛੇ ਨਾਗ ਆਏ ਸੀ ਬਈ ਅੱਜ ਤੇਈ ਤਰੀਕ ਨੂੰ। ਬਾਕੀ ਬਈ ਮੀਂਹ ਦੇ ਵਿੱਚ ਵੀ ਆਪਾਂ ਵੀਡੀਓ ਬਣਾਉਣਾ ਹੈ। ਇੱਕ ਨਾਗ ਹੋਰ ਆ ਗਿਆ, ਤੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ। ਤੇ ਉਹ ਬਈ ਹਜੇ ਖੜੀ ਆ, ਉਹਨਾਂ ਦਾ ਵੇਹਣਿਆ ਹਿਸਾਬ ਕਿਤਾਬ ਅਖੀਰ ਦੇ ਵਿੱਚ ਕੀ ਜਾਂਦਾ ਕੀ ਨਹੀਂ ਜਾਂਦਾ ਬਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨ ਦਾ ਫਰਜ਼ ਕਿਹਦਾ? ਸੋਡਾ। ਹੁਣ ਕਿਸਾਨ ਭਰਾਵੋ, ਹੁਣ ਸ਼ੇਅਰ ਨਹੀਂ ਕਰਦੇ ਤੁਸੀਂ, ਮੈਂ ਫੇਰ ਵੀ ਅੱਜ ਵੀਡੀਓ ਬਣਾਉਣ ਆਇਆ। ਇੰਨਾ ਮੀਂਹ ਸੀਗਾ, ਮੀਂਹ ਦੇ ਵਿੱਚ ਆਇਆ ਬਈ, ਮੈਂ ਅੱਜ ਆਇਆ ਵੀ ਥੋੜ੍ਹਾ ਸਦਿਆਂ, ਕਿਉਂਕਿ ਬਈ ਮੈਂ ਕਿਹਾ ਮੀਂਹ ਜ਼ਿਆਦੇ ਨਾ ਆ ਜੇ, ਫੇਰ ਵੀ ਮੀਂਹ ਆ ਗਿਆ ਸੀਗਾ। ਤੇ ਹੁਣ ਬਈ ਥੋੜ੍ਹੀ ਜਿਹੀ ਠੱਲ ਪਈ ਆ ਕੋਟਕਪੂਰਾ ਮੰਡੀ ਦੇ ਵਿੱਚ। ਤੇ ਲਓ ਬਈ ਆਹ ਨਗ ਦਾ ਰੇਟ ਵੇਹਣੇ ਆ, ਅਖੀਰਲਾ ਨਗ ਆ। ਬਾਕੀ ਵੇਹਣੇ ਬਈ ਇਹਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ, ਇੱਕ ਅਖੀਰਲਾ ਹੀ ਨਗ ਆ ਇਹ। ਤੂੜੀ ਬਈ ਵਧੀਆ ਲੱਗ ਰਹੀ ਆਪਾਂ ਨੂੰ ਤਾਂ, ਕਿਰਾਂ ਅੰਦਰ ਦੀ ਤੂੜੀ ਲੱਗਦੀ ਆ। ਲਓ ਬਈ ਹੁਣ ਦੱਬ ਕੇ ਸ਼ੇਅਰ ਕਰ ਦਿਓ ਬਈ ਵੀਡੀਓ ਨੂੰ।
ਹਾਂਜੀ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ। ਅਰੂਪ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਣਾ ਕਿ ਨਹੀਂ? ਚਾਰ ਸੌ ਪੰਤਾਲੀ ਰੁਪਏ ਬਾਈ।
ਲਓ ਬਈ ਚਾਰ ਸੌ ਤੇ ਪੰਤਾਲੀ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਚੈੱਕ ਕਰ ਸਕਦੇ ਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਅੱਜ ਦੇਖ ਹੀ ਸਕਦੇ ਹੋ ਬੋਲੀ ਹੋ ਚੁੱਕੀ ਆ। ਬਾਕੀ ਵੀ ਮੌਸਮ ਮੌਸਮ ਤੁਹਾਡੇ ਹਿਸਾਬ ਕਿਤਾਬ ਨਾਲ ਦੇਖ ਸਕਦੇ ਹੋ। ਅੱਗੇ ਬੋਲੀ ਇਸ ਜਗ੍ਹਾ ਤੇ ਹੁੰਦੀ ਆ ਤੇ ਨਗ ਬਈ ਉੱਥੇ ਹੀ ਲਾ ਲਿਆ ਅੱਜ ਸਾਰੇ ਕਿਸਾਨ ਭਰਾਵਾਂ ਨੇ, ਕਿਉਂਕਿ ਮੀਂਹ ਸੀਗਾ ਬਈ। ਇੱਕ ਦੋ ਇੱਕ ਦੋ ਮਿੰਟ ਸਾਰੇ ਹੀ ਲੇਟ ਆਏ ਆ ਬਈ, ਸਾਰੇ ਕਿਸਾਨ ਭਰਾ ਲੇਟ ਹੀ ਆਏ ਆ, ਇੱਕ ਦੋ ਇੱਕ ਦੋ ਮਿੰਟ। ਬਾਕੀ ਬਈ ਬੋਲੀ ਹੋ ਚੁੱਕੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰ ਦਿਓ। ਸਾਰੇ ਹੀ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆਪਣੀ ਵੀਡੀਓ ਦੇ ਨਾਲ ਜੁੜਨ ਵਾਸਤੇ। ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ Facebook page ਨੂੰ ਫੋਲੋ ਬਾਈ ਜੀ। ਤੇ ਬਾਕੀ ਕਈ ਕਿਸਾਨ ਭਰਾ ਬਾਈ ਕੇਵਲ ਦਾ ਨੰਬਰ ਮੰਗਦੇ ਹੁੰਦੇ ਆ ਬਾਈ, ਕਈ ਕਿਸਾਨ ਭਰਾ ਬਾਈ ਕੇਵਲ ਦਾ ਨੰਬਰ ਮੰਗਦੇ ਆ ਬਾਈ, ਉਹ ਵੀ ਅੱਜ ਆਪਾਂ ਗੱਲਬਾਤ ਕਰਾਂਗੇ ਬਾਈ ਕੇਵਲ ਨਾਲ ਨੰਬਰ ਦੇ ਬਾਰੇ ਬਈ, ਤੂੜੀ ਦਾ ਹਿਸਾਬ ਕਿਤਾਬ ਪੁੱਛਣਾ ਹੁੰਦਾ ਹੈਗਾ। ਤੇ ਬਾਕੀ ਸਾਢੇ ਸੱਤ ਬਾਈ ਜੀ ਬੋਲੀ ਸ਼ੁਰੂ ਹੋ ਜਾਂਦੀ ਹੈ ਇੱਥੇ, ਤੇ ਹਰੇ ਚਾਰੇ ਦੀ ਵੀ ਬੋਲੀ ਦੀ ਗੱਲ ਕਰੀਏ ਤਾਂ ਗਿਆਰਾਂ ਵਜੇ ਸ਼ੁਰੂ ਹੁੰਦੀ ਆ ਹਰੇ ਚਾਰੇ ਦੀ। ਤੇ ਧੰਨਵਾਦ ਬਾਈ ਜੀ ਸਾਰੇ ਕਿਸਾਨ ਭਰਾਵਾਂ ਦਾ ਆਪਣੇ ਨਾਲ ਜੁੜਨ ਦੇ ਵਾਸਤੇ।